ਬੈਗ ਦੇ ਵਿੱਚ ਪਾਉਣੀ ਆ ਕੱਪੜੇ ਤੇ ਚਲੀ ਜਾਂਦੀ ਆ। ਘਰੋਂ ਥੋੜਾ ਕੱਢ ਦੇਣ ਲੱਗੇ ਆ, ਫਿਰ ਜਾ ਕੇ ਤੇ ਵੇਖਾਂ ਕੀ ਮਾਹੌਲ ਚਾਲ ਵਾ ਉੱਥੇ ਦਾ।
ਕਿੱਦਾਂ ਰਹਿਣਾ ਜੇ ਦੋ ਚਾਰ ਦਿਨ ਕਿ ਜਾਂ?
ਹਾਂਜੀ, ਰਹੂੰਗੀ ਹਲੇ 2-4 ਦਿਨ।
ਠੀਕ ਆ।
ਹਾਂਜੀ।
ਮੈਂ ਉਦਾਂ ਪੁੱਛਣ ਡਿਆ ਸੀਗਾ, ਕੋਈ ਗੱਲ ਤੁਸੀਂ ਰਹੋ ਜਿੰਨਾ ਚਿਰ ਮਰਜ਼ੀ, ਉਦਾਂ ਪੁੱਛਣ ਡਿਆ ਸੀਗਾ। ਬਾਰ-ਬਾਰ ਪੁੱਛਣ ਨੂੰ ਮੇਰਾ ਵੀ ਜੀ ਨਹੀਂ ਕਰਦਾ ਕਿ ਅਗਲੀ ਕਵੇ ਨਾ ਵੀ ਖਰੇ ਮੈਨੂੰ ਘੱਲ ਕੇ ਰਾਜੀ ਆ, ਤੇ ਪਰ ਜੇ ਨਾ ਪੁੱਛੀਏ ਤੇ ਫਿਰ ਇਹ ਵੀ ਹੁੰਦਾ ਵੀ ਕਿਤੇ ਸੋਚੇ ਨਾ ਵੀ ਮੈਨੂੰ ਕਿਹੜਾ ਪੁੱਛਦੇ ਕਿਛਦੇ ਆ। ਅਸੀਂ ਤਾਂ ਅੱਧ 'ਚ ਫਸ ਗਏ ਆ। ਮੈਨੂੰ ਕਹਿੰਦੀ ਤੇ ਹੈਗੀ ਆ ਕਿ ਗੱਲਬਾਤ ਮੇਰੀ ਹੁੰਦੀ ਆ, ਪਰ ਮੈਂ ਗੱਲਬਾਤ ਕਰਦੀ ਵੇਖੀ ਨਹੀਂ ਕਿ ਮੈਂ ਕਦੇ ਲਵਲੀ ਭਾਈ ਨੂੰ ਫੋਨ ਨਾ ਕਰਕੇ ਵੇਖਾਂ। ਹੂੰ ਵੇਖਣਾ ਗੱਲਬਾਤ ਕਰਕੇ ਪਤਾ ਲੱਗ ਹੀ ਜਾਂਦਾ ਫਿਰ ਵੀ ਗੱਲਬਾਤ ਚੋਂ।
The number you have dialed is currently busy.
ਉਹ ਹੁਣ ਵੀ ਤੇ ਮੁੰਡੇ ਨੇ ਚਲਾਉਣੀ ਗੱਡੀ, ਤੂੰ ਚਲਾਉਣੀ ਸੀ? ਐਵੇਂ ਗੱਲਾਂ ਮਾਰੀ ਜਾਂਦੀ ਆ।
ਤਾਂ ਹੀ ਤਾਂ ਕਹਿਣ ਡਈ ਆ ਕਿ ਸਾਰਿਆਂ ਜਾਇਆ ਕਰਨਾ ਜਿੱਥੇ ਵੀ ਜਾਣਾ ਹੁੰਦਾ।
ਤੂੰ ਚੁੱਕ ਲੈਣਾ ਸੀ, ਗੱਲ ਤੇ ਕਰਦੀ, ਕਹਿੰਦੀ ਕੀ ਆ?
ਉਹਨੇ ਇਹੀ ਕਹਿਣਾ ਸੀ ਕਿ ਮੈਨੂੰ ਸੱਦ ਲਓ ਇੱਥੇ।